ਜੀਟੀ ਰੋਡ ਪਠਾਨਕੋਟ ਹਾਈਵੇ ਤੋਂ ਖਾਨਕੋਟ, ਕਿਲਾ ਮੇਰਕਾ, ਛੋਟਾ ਮਾਨਾਵਾਲਾ ਤੇ ਗੁਰੂ ਰਾਮਦਾਸ ਹਸਪੀਟਲ ਨੂੰ ਜਾਣ ਵਾਲੀ ਸੜਕ ਦਾ ਬਹੁਤ ਬੁਰਾ ਹਾਲ ਹੈ। ਜਗ੍ਹਾ ਜਗ੍ਹਾ ਤੇ ਟੋਏ ਹਨ, ਸੜਕ ਟੁੱਟੀ ਹੋਈ ਹੈ ਤੇ ਇੱਥੋਂ ਲੰਘਣ ਵਾਲੇ ਵਹੀਕਲ ਬੜੀ ਮੁਸ਼ਕਿਲ ਨਾਲ ਟੋਇਆਂ ਟਿੱਬਿਆਂ ਵਿੱਚੋਂ ਲੰਘਦੇ ਹਨ, ਜਿਸ ਨਾਲ ਕਈ ਵਾਰ ਹਾਦਸੇ ਹੋਣ ਦਾ ਡਰ ਬਣਿਆ ਰਹਿੰਦਾ ਹੈ। ਪਿਛਲੇ ਕੁਝ ਦਿਨਾਂ ਵਿੱਚ ਇਸ ਟੁੱਟੀ ਸੜਕ ਤੇ ਵਾਪਰੇ ਹਾਦਸੇ ਬਾਰੇ ਸ਼੍ਰੀ ਗੁਰੂ ਤੇਗ ਬਹਾਦਰ ਪਬਲਿਕ ਸਕੂਲ ਦੇ ਡਰਾਈਵਰ ਨੇ ਕਿਹਾ ਕਿ ਉਸ ਦਾ ਆਟੋ ਟੋਇਆਂ ਵਿੱਚੋਂ ਡਿੱਗਣ ਨਾਲ ਪਲਟ ਗਿਆ ਸੀ, ਜਿਸ ਕਰਕੇ ਬੱਚਿਆਂ ਦਾ ਬੜੀ ਮੁਸ਼ਕਲ ਨਾਲ ਬਚਾਅ ਹੋਇਆ। ਉਹਨਾਂ ਨੇ ਪ੍ਰਸ਼ਾਸਨ ਨੂੰ ਤੇ ਆਪਣੇ ਹਲਕੇ ਦੇ ਕੈਬਨਿਟ ਮੰਤਰੀ ਹਰਭਜਨ ਸਿੰਘ ਏਟੀਓ ਨੂੰ ਬੇਨਤੀ ਕੀਤੀ ਹੈ ਕਿ ਉਹਨਾਂ ਸੜਕਾਂ ਵੱਲ ਜਲਦ ਤੋਂ ਜਲਦ ਧਿਆਨ ਦਿੱਤਾ ਜਾਵੇ ਤਾਂ ਜੋ ਕੋਈ ਵੱਡਾ ਹਾਦਸਾ ਨਾ ਵਾਪਰੇ।
ਇੰਨਾ ਦੁਖੀ ਹੋਈਦਾ ਕਿਉਂਕਿ ਜਿਹੜੇ ਬੱਚੇ ਲੈ ਕੇ ਜਾਂਦੇ ਆ, ਉਹ ਵਾਪਸ ਵੀ ਨਾ ਆਉਣਾ ਹੁੰਦਾ ਵਾ, ਇਹਨਾਂ ਨੂੰ ਥੱਲੇ ਲਾਹੁਣਾ ਪੈਂਦਾ ਕਿਉਂਕਿ ਗੱਡੀਆਂ ਵਿੱਚੋਂ ਲੰਘਦੀਆਂ, ਰਸਤਾ ਬਹੁਤ ਛੋਟਾ ਵਾ, ਟੁੱਟੀ ਸੜਕ, ਥਾਂ ਥਾਂ ਤੇ ਟੋਏ। ਜਦੋਂ ਇਹ ਬੱਚਿਆਂ ਨੂੰ ਛੁੱਟੀ ਹੋਣੀ, ਨਿਕਲਣਾ ਤੇ ਜਦੋਂ ਗੱਡੀ ਅੱਗੋਂ ਆਉਣੀ ਆ, ਇਹਨਾਂ ਨੂੰ ਥੱਲੇ ਕਰਨਾ ਹੀ ਪੈਂਦਾ। ਜਦੋਂ ਥੱਲੇ ਕਰਦੇ ਆ, ਇਹ ਵੇਖੋ ਜੀ, ਛੋਟੀ ਜਿਹੀ ਚੀਜ਼ ਹੁੰਦੀ ਆ, ਕਿਉਂਕਿ ਲੈ ਕੇ ਜਾਣ ਦੇ ਬੱਚੇ ਵਿੱਚ ਬੈਠੇ ਹੁੰਦੇ ਆ, ਮਾੜਾ ਜਿਹਾ ਥਾਂ ਹੋਇਆ ਨਹੀਂ ਤੇ ਇਹ ਪਲਟਿਆ ਨਹੀਂ, ਕਿਉਂਕਿ ਅੱਗੇ ਪਲਟ ਚੁੱਕਾ, ਇਹ ਉਲਾਂਭਾ ਦੇ ਚੁੱਕੇ ਨੇ ਵੀ ਸਾਡੇ ਕੋਲ ਏਡੀ ਦੂਰ ਤੱਕ ਇਹਦੀ ਸੜਕ ਸਾਰੀ ਟੁੱਟੀ ਹੈ, ਨਹੀਂ ਆਇਆ ਜਾਂਦਾ, ਥਾਂ ਥਾਂ ਤੇ ਟੋਇਆ। ਸਾਡੀ ਬੇਨਤੀ ਹੈ ਫਰਾਸ਼ ਮਤਲਬ ਪਬਲਿਕ ਨੂੰ, ਪ੍ਰਸ਼ਾਸਨ ਨੂੰ ਕਿ ਇਹਨੂੰ ਜਲਦੀ ਤੋਂ ਜਲਦੀ ਬਣਾਇਆ ਜਾਵੇ। ਕਿਰਪਾ ਕਰਕੇ ਹੱਥ ਜੋੜ ਕੇ ਬੇਨਤੀ ਹੈ ਕਿ ਜਲਦੀ ਇਹ ਕਰੋ, ਕਿਉਂਕਿ ਬਹੁਤ ਜ਼ਿਆਦਾ ਦੁਖੀ ਹੋ ਰਹੇ ਹਾਂ, ਬਹੁਤ ਜ਼ਿਆਦਾ, ਥੋੜ੍ਹੇ ਨਹੀਂ। ਵੇਖੋ, ਘੱਟਾ ਇੰਨਾ ਸੀਗਾ, ਇਹਨਾਂ ਨੂੰ ਥੋੜ੍ਹੀ ਬਹੁਤੀ ਸ਼ਰਮ ਆਈ ਆ, ਉਦੋਂ ਦੇ ਪਾਣੀ ਥੋੜ੍ਹਾ ਥੋੜ੍ਹਾ ਤਰੌਂਕਣ ਡੇ ਨੇ। ਜਦੋਂ ਬੱਚਿਆਂ ਨੂੰ ਛੁੱਟੀ ਹੁੰਦੀ ਉਦੋਂ ਤਰੌਂਕ ਦਿੰਦੇ ਨੇ ਜਾਂ ਸਵੇਰੇ ਤਰੌਂਕ ਦਿੰਦੇ, ਉਹ ਥੱਲੇ ਮਿੱਟੀ ਉਹ ਚਿੱਕੜ ਹੋ ਜਾਂਦਾ, ਉਹਦਾ ਕੀ ਫਾਇਦਾ ਦੱਸੋ? ਬੂਟ ਲਬੇੜ ਕੇ ਨਿਆਣੇ ਵਿੱਚ ਬਹਿ ਜਾਂਦੇ ਨੇ, ਉਹ ਵੀ ਦੁਖੀ ਹੋਣ ਡੇ ਨੇ, ਜਿਹੜੇ ਚਲਾਉਣ ਡੇ ਨੇ ਉਹ ਵੀ ਦੁਖੀ ਹੋਣ ਡੇ ਨੇ। ਇਹ ਕਿਰਪਾ ਕਰਕੇ ਸ਼- ਬਹੁਤ ਜਲਦੀ ਬਣਾਈ ਜਾਵੇ, ਸਾਡੀ ਹੱਥ ਜੋੜ ਕੇ ਬੇਨਤੀ ਹੈ।
ਮੇਰਾ ਆਟੋ ਪਲਟ ਚੁੱਕਾ ਵਾ ਜੀ ਤੇ ਬੜੀ ਮੁਸ਼ਕਲ ਨਾਲ ਬੱਚੇ ਬਚੇ ਆ। ਹਾਂਜੀ।
ਕਿਵੇਂ ਪਲਟਿਆ ਜੀ, ਕੀ ਹੋਇਆ ਦੱਸੋ?
ਇਹ ਆਪਾਂ ਜੀ ਕਾਰ ਨੂੰ ਰਾਹ ਦੇਣੇ ਤੇ ਰਾਹ ਬਹੁਤ ਖਰਾਬ ਹੈਗਾ ਸੀ, ਟੋਏ ਖੱਡੇ ਖੁੱਡੇ ਹੈਗੇ ਬਹੁਤ ਜ਼ਿਆਦੇ। ਹਾਂਜੀ।
ਇਹ ਸਨ ਡਰਾਈਵਰ ਅਵਤਾਰ ਸਿੰਘ, ਜਿਹੜੇ ਕਿ ਸ੍ਰੀ ਗੁਰੂ ਤੇਗ ਬਹਾਦਰ ਪਬਲਿਕ ਸਕੂਲ ਖਾਨਕੋਟ ਦੀ ਬੱਸ ਚਲਾਉਂਦੇ ਹਨ ਤੇ ਇਹਨਾਂ ਨੇ ਕਿਹਾ ਕਿ ਅਸੀਂ ਬੜੀ ਮੁਸ਼ਕਲ ਨਾਲ ਬੱਚਿਆਂ ਨੂੰ ਲਿਆਉਂਦੇ ਹਾਂ ਤੇ ਉਹਨਾਂ ਨੂੰ ਸਕੂਲ ਤੱਕ ਛੱਡਣ ਜਾਂਦੇ ਹਾਂ, ਫਿਰ ਰਸਤੇ ਦੇ ਵਿੱਚ ਸੜਕ ਇੰਨੀ ਜ਼ਿਆਦਾ ਟੁੱਟੀ ਹੋਈ ਤੇ ਖਰਾਬ ਹੈ, ਕਈ ਵਾਰ ਸਾਨੂੰ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਹਨਾਂ ਨੇ ਪ੍ਰਸ਼ਾਸਨ ਕੋਲ ਅਪੀਲ ਕੀਤੀ ਹੈ ਕਿ ਸਕੂਲ ਦੇ ਕਰਕੇ, ਸਕੂਲ ਦੇ ਬੱਚਿਆਂ ਦੇ ਕਰਕੇ ਇਸ ਸੜਕ ਨੂੰ ਜਲਦੀ ਤੋਂ ਜਲਦੀ ਰਿਪੇਅਰ ਕੀਤਾ ਜਾਵੇ ਜਾਂ ਬਣਾਇਆ ਜਾਵੇ, ਜਿਸ ਕਰਕੇ ਸਾਨੂੰ ਕੋਈ ਪਰੇਸ਼ਾਨੀ ਨਾ ਆਵੇ ਤੇ ਨਾ ਹੀ ਕੋਈ ਵੱਡਾ ਹਾਦਸਾ ਹਾਦਸਾ ਵਾਪਰੇ। ਜੇਕਰ ਕੱਲ੍ਹ ਨੂੰ ਕੋਈ ਵੱਡਾ ਹਾਦਸਾ ਵਾਪਰਦਾ ਹੈ, ਬੱਚਿਆਂ ਨਾਲ ਕੁਝ ਹੁੰਦਾ ਹੈ, ਤੇ ਇਸ ਦਾ ਪ੍ਰਸ਼ਾਸਨ ਜ਼ਿੰਮੇਵਾਰ ਹੋਵੇਗਾ, ਕਿਉਂਕਿ ਸਰਕਾਰ ਜ਼ਿੰਮੇਵਾਰ ਹੋਵੇਗੀ, ਕਿਉਂਕਿ ਇਹਨਾਂ ਨੇ ਬੜੀ ਵਾਰ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਇਸ ਸੜਕ ਨੂੰ ਬਣਾਈ ਜਾਵੇ। ਇੱਥੋਂ ਦਾ ਮੰਤਰੀ, ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਹਨ, ਉਹਨਾਂ ਦਾ ਹਲਕਾ ਪੈਂਦਾ ਹੈ, ਜੰਡਿਆਲਾ ਗੁਰੂ ਦੇ ਵਿੱਚ ਪੈਂਦਾ ਹੈ ਤੇ ਨਾਲ ਹੀ ਇਹ ਨਗਰ ਨਿਗਮ ਕਾਰਪੋਰੇਸ਼ਨ ਦੇ ਵਿੱਚ ਜਗ੍ਹਾ ਪੈਂਦੀ ਹੈ, ਪਰ ਇਹਨਾਂ ਦਾ ਕਹਿਣਾ ਹੈ ਇੱਥੇ ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਇਸ ਕਰਕੇ ਇਹ ਬਹੁਤ ਲੋਕ ਇੱਥੋਂ ਦੇ ਬਹੁਤ ਦੁਖੀ ਹਨ।
ਨਹੀਂ ਸਰ, ਤਿੰਨ ਚਾਰ ਸਾਲ ਸਾਨੂੰ ਇੱਧਰ ਹੀ ਵੇਂਦੇ ਨੂੰ ਹੋ ਗਏ।
ਇਹ ਇਹਨਾਂ ਦਾ ਕਹਿਣਾ ਹੈ ਕਿ ਤਿੰਨ ਚਾਰ ਸਾਲ ਹੋ ਗਏ ਹਨ ਸਾਨੂੰ, ਹੁਣ ਹੁਣ ਸਾਨੂੰ ਤਿੰਨ ਚਾਰ ਸਾਲ ਹੋ ਗਏ ਹਨ, ਸਾਨੂੰ ਇਹਨਾਂ ਮੁਸ਼ਕਲਾਂ ਨਾਲ ਜੂਝਣਾ ਪੈ ਰਿਹਾ ਹੈ, ਪਰ ਸਾਡੀਆਂ ਮੁਸ਼ਕਲਾਂ ਨਾਲ ਕੋਈ ਵੀ ਧਿਆਨ ਨਹੀਂ ਦੇ ਰਿਹਾ।
ਹੁਣ ਚਿ- ਵੇਖੋ ਚਿੱਕੜ ਕਿੰਨਾ ਸਰ।
ਫਾਸਟਵੇ ਚੈਨਲ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।